ਮਿਤੀ ਨੌਂ ਚਾਰ ਦੋ ਹਜ਼ਾਰ ਪੱਚੀ ਨੂੰ ਸਰਕਾਰੀ ਪ੍ਰਾਇਮਰੀ ਸਕੂਲ ਟਾਂਡੀ, ਬਲਾਕ ਭੋਗਪੁਰ, ਜ਼ਿਲ੍ਹਾ ਜਲੰਧਰ ਵਿਖੇ ਸਕੂਲ ਇੰਚਾਰਜ ਸੰਤੋਸ਼ ਕੁਮਾਰੀ ਦੀ ਦੇਖ ਰੇਖ ਹੇਠ ਜੀਤਲਾਲ ਪੱਟੀ, ਹਲਕਾ ਇੰਚਾਰਜ ਆਦਮਪੁਰ, ਡਾਇਰੈਕਟਰ ਪਨਬਸ ਪੰਜਾਬ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਸਰਕਾਰ ਵੱਲੋਂ ਦਿੱਤੀਆਂ ਗ੍ਰਾਂਟਾਂ ਤਹਿਤ ਬਾਥਰੂਮ ਰਿਪੇਅਰ ਅਤੇ ਚਾਰ ਦੀਵਾਰੀ ਦੀ ਰਿਪੇਅਰ ਦਾ ਕੰਮ ਮੁਕੰਮਲ ਤੌਰ ਤੇ ਹੋਣ ਉਪਰੰਤ ਉਦਘਾਟਨ ਕੀਤਾ ਗਿਆ। ਇਸ ਉਦਘਾਟਨ ਸਮਾਰੋਹ ਸਮੇਂ ਸਕੂਲ ਮੈਨੇਜਮੈਂਟ ਕਮੇਟੀ ਦੀ ਚੇਅਰਮੈਨ ਵੀਨਾ ਰਾਣੀ, ਮੌਜੂਦਾ ਸਰਪੰਚ ਬਲਵੀਰ ਸਿੰਘ, ਸਾਬਕਾ ਸਰਪੰਚ ਚਰਨਦਾਸ, ਪਿੰਡ ਸਨੌਰਾ ਦੇ ਸਰਪੰਚ ਗੁਰਦੀਪ ਕੌਰ, ਪੰਚ ਜਗਰੂਪ ਸਿੰਘ ਅਤੇ ਪਿੰਡ ਦੇ ਹੋਰ ਪਤਵੰਤੇ ਸੱਜਣ ਅਤੇ ਨਗਰ ਨਿਵਾਸੀ ਹਾਜ਼ਰ ਸਨ। ਇਸ ਮੌਕੇ ਚਾਹ ਪਕੌੜਿਆਂ ਦੇ ਲੰਗਰ ਅਤੁੱਟ ਵਰਤਾਏ ਗਏ ਅਤੇ ਸਕੂਲ ਇੰਚਾਰਜ ਸੰਤੋਸ਼ ਕੁਮਾਰੀ ਨੇ ਸਕੂਲ ਪਹੁੰਚਣ ਤੇ ਸਭ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਤੁਸੀਂ ਸਾਰੇ ਹੀ ਇਕੱਤਰ ਹੋਏ ਹੋ। ਆਮ ਆਦਮੀ ਪਾਰਟੀ ਦੇ ਵੱਖ-ਵੱਖ ਅਹੁਦੇਦਾਰ, ਬਲਾਕ ਪ੍ਰਧਾਨ ਪ੍ਰਦੀਪ ਸਿੰਘ ਜੀ, ਜਿਹੜੇ ਕਿ ਬਲਾਕ ਪ੍ਰਧਾਨ ਇੱਥੇ ਦੇ, ਉਹਨਾਂ ਦੇ ਨਾਲ ਭੁਪਿੰਦਰ ਸਿੰਘ ਦੇਵ ਜੀ, ਜਿਹੜੇ ਇਹਨਾਂ ਪਿੰਡਾਂ ਨੂੰ ਦੇਖ ਰਹੇ ਆ, ਹੋਰ ਵੀ ਮੇਰੇ ਨਾਲ ਵੱਖ-ਵੱਖ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਅਤੇ ਸਰਕਾਰ ਵੱਲੋਂ ਜਿਹੜੇ ਵੀ ਵਿਅਕਤੀ ਇਸ ਕੰਮ ਨੂੰ ਸਿਰੇ ਚਾੜ੍ਹਨ ਵਾਸਤੇ ਜਾਂ ਇਹਨਾਂ ਪ੍ਰੋਗਰਾਮਾਂ ਨੂੰ ਦਾ ਆਯੋਜਨ ਕਰਨ ਵਾਸਤੇ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਆ, ਉਹ ਸਾਰੇ ਹੀ ਸਾਡੇ ਵਿੱਚ ਇਸ ਵੇਲੇ ਬਿਰਾਜਮਾਨ ਆ, ਕਿਉਂਕਿ ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ।
ਕਿ ਜੋ ਸੜਕਾਂ ਉੱਤੇ ਗੱਡੀਆਂ ਖੜੀਆਂ ਆ, ਐਸ ਐਸ ਐਫ ਜੋ ਹੈ ਉਹ ਹਮੇਸ਼ਾ ਸੜਕ ਤੇ ਹੀ ਤਤਪਰ ਰਹਿੰਦੀ ਹੈ। ਜਿਸ ਵੇਲੇ ਕਿਸੇ ਦਾ ਕਿਤੇ ਐਕਸੀਡੈਂਟ ਹੋ ਜਾਂਦਾ ਆ ਜਾਂ ਕੋਈ ਕਿਸੇ ਦੇ ਸੱਟਾਂ ਲੱਗ ਜਾਂਦੀਆਂ ਆ, ਉਹ ਜਿਹੜੀਆਂ ਗੱਡੀਆਂ ਉਸ ਮਰੀਜ਼ ਨੂੰ ਚੱਕ ਕੇ ਲਿਜਾ ਕੇ ਹਸਪਤਾਲ ਤੱਕ ਦਾਖਲ ਕਰਾਉਂਦੀਆਂ ਆ ਔਰ ਸਾਰਾ ਖਰਚਾ ਉਹਦਾ ਸਰਕਾਰ ਹੀ ਅਫੋਰਡ ਕਰਦੀ ਆ, ਕਦੀ ਕਿਸੇ ਉਹਦੇ ਵਾਸਤੇ ਨਹੀਂ ਪਾਇਆ ਜਾਂਦਾ।
ਪੱਟੀ ਜੀ, ਡਾਇਰੈਕਟਰ ਪਨਬਸ ਪੰਜਾਬ ਅਤੇ ਹਲਕਾ ਇੰਚਾਰਜ ਤੇ ਉਹਨਾਂ ਦੀ ਸਮੁੱਚੀ ਟੀਮ, ਜਿਹੜੀ ਸਿੱਖਿਆ ਕ੍ਰਾਂਤੀ ਤਹਿਤ ਪਿੰਡਾਂ ਦੇ ਵਿੱਚ ਸੁਨੇਹਾ ਲੈ ਕੇ ਉਸ ਕਾਰਗੁਜ਼ਾਰੀ ਰਾਹੀਂ ਆਪਣੀ ਬਹੁਤ ਵਧੀਆ ਗੁਜ਼ਾਰ- ਕਾਰਗੁਜ਼ਾਰੀ ਦੇ ਰਹੀ ਹੈ, ਉਹ ਇਸ ਕਾਰਗੁਜ਼ਾਰੀ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ। ਤੇ ਉਹਨਾਂ ਦੇ ਨਾਲ ਆਈ ਟੀਮ ਜਿਹੜੀ ਬਲਵੀਰ ਸਿੰਘ ਸਰਪੰਚ ਸਾਹਿਬ ਪਿੰਡ ਟਾਂਡੀ, ਬੀਪੀਓ ਸ਼੍ਰੀ ਵਿਪਨ ਕੁਮਾਰ ਜੀ, ਸ਼੍ਰੀ ਮਨੋਜ ਕੁਮਾਰ ਪੱਟੀ ਜੀ, ਹਲਕਾ ਕੋਆਰਡੀਨੇਟਰ ਪੰਜਾਬ ਸਿੱਖਿਆ ਕ੍ਰਾਂਤੀ ਵਿਧਾਨ ਸਭਾ ਹਲਕਾ ਆਦਮਪੁਰ, ਐਸਐਮਸੀ ਚੇਅਰਮੈਨ ਵੀਨਾ ਰਾਣੀ ਜੀ, ਸਕੂਲ ਮੁੱਖ ਅਧਿਆਪਕ ਸ਼੍ਰੀਮਤੀ ਸੰਤੋਸ਼ ਰਾਣੀ ਜੀ।
ਬਲਾਕ ਪ੍ਰਧਾਨ ਸ਼੍ਰੀ ਮਦਨ ਸਿੰਘ ਜੀ, ਬਲਾਕ ਪ੍ਰਧਾਨ ਸ਼੍ਰੀ ਪ੍ਰਦੀਪ ਸਿੰਘ ਜੀ, ਬਲਾਕ ਪ੍ਰਧਾਨ ਸਤਨਾਮ ਸਿੰਘ ਮਨਕੋਟੀਆ ਜੀ, ਬਲਾਕ ਪ੍ਰਧਾਨ ਸ਼੍ਰੀ ਬਲਵਿੰਦਰ ਸਿੰਘ ਭੰਡਾਰੀ ਜੀ, ਬਲਾਕ ਪ੍ਰਧਾਨ ਸ਼੍ਰੀ ਪਰਮਜੀਤ ਸਿੰਘ ਪੰਮਾ ਜੀ, ਸੂਬੇਦਾਰ ਹੰਸਰਾਜ, ਕੋਆਰਡੀਨੇਟਰ ਐਕਸ ਸਰਵਿਸਮੈਨ ਅਤੇ ਸ਼੍ਰੀ ਸੁਖਵੀਰ ਸਿੰਘ, ਮੈਂਬਰ ਪੰਜਾਬ ਸਿੱਖਿਆ ਕ੍ਰਾਂਤੀ, ਸ਼੍ਰੀ ਗੁਰਪ੍ਰੀਤ ਭੋਗਲ, ਮੈਂਬਰ ਪੰਜਾਬ ਸਿੱਖਿਆ ਕ੍ਰਾਂਤੀ। ਉਸ ਤੋਂ ਬਾਅਦ ਸਾਡੇ ਸੀਐਚਪੀ ਸਾਹਿਬਾਨ ਸ਼੍ਰੀ ਰਵੀਕਾਂਤ ਜੀ, ਸੀਐਚਪੀ ਸਾਹਿਬ ਸ਼੍ਰੀ ਦੀਪਕ ਕੁਮਾਰ ਜੀ, ਬੀਆਰਸੀ ਸ਼੍ਰੀ ਜਗਦੀਪ ਸਿੰਘ ਜੀ ਸੈਂਬੀ। ਤੇ ਵਿਸ਼ੇਸ਼ ਧੰਨਵਾਦ ਹੈ ਜੀ ਪਿੰਡ ਦੇ ਦਾਨੀ ਸੱਜਣ ਰਛਪਾਲ ਸਿੰਘ, ਕੰਗਾਰੂ ਫਨ ਜ਼ੋਨ Bhogpur, Tanda, Batala, Australia ਵਾਲੇ ਪਿੰਡ ਦਾ ਇਹਨਾਂ ਦਾ ਵਿਸ਼ੇਸ਼ ਸਹਿਯੋਗ ਹੈ ਜੀ ਪਿੰਡ ਦਾ। ਸੋ ਇਹਨਾਂ ਦੀ ਸਮੁੱਚੀ ਟੀਮ ਦਾ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜੀ।
ਜੀ ਹਲਕਾ ਇੰਚਾਰਜ ਆਦਮਪੁਰ, ਡਾਇਰੈਕਟਰ ਪਨਬਸ ਪੰਜਾਬ, ਉਹਨਾਂ ਦੇ ਨਾਲ ਬੈਠੇ ਸਾਡੇ ਆਏ ਬਲਾਕ ਪ੍ਰਧਾਨ,
ਲਿੰਕ ਪਾਏ ਨਾ ਉਹਨਾਂ ਸਕੂਲਾਂ ਦੇ।
ਕੋਆਰਡੀਨੇਟਰ ਮਨੋਜ ਭੱਟੀ ਜੀ, ਪਿੰਡਾਂ ਦੇ ਸਰਪੰਚ ਸਾਹਿਬਾਨ, ਬੁੱਧੀਜੀਵੀ, ਰਿਟਾਇਰਡ ਅਫਸਰ, ਨੰਬਰਦਾਰ, ਸੂਝਵਾਨ ਬੀਬੀਆਂ, ਬੱਚੇ, ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ। ਕੁਝ ਸਮੇਂ ਦੀ ਘਾਟ ਕਰਕੇ ਪੰਜ ਛੇ ਪਿੰਡਾਂ 'ਚ ਹੋਰ ਵੀ ਜਾਣਾ ਹੈ। ਤੁਸੀਂ ਬੜੇ ਵਡਭਾਗੇ ਹੋ ਕਿ ਤੁਹਾਡੇ ਪਿੰਡ ਵਿੱਚ ਸਰਕਾਰ ਆਪ ਆ ਕੇ ਐਡੇ ਐਡੇ ਵੱਡੇ ਕਾਰਜ ਕਰ ਰਹੀ ਆ। ਸਿੱਖਿਆ ਤੇ ਸਿਹਤ ਤੇ ਸਰਕਾਰ ਨੇ ਬਹੁਤ ਪਹਿਲ ਕਦਮੀ ਕੀਤੀ ਆ। ਉੱਤੇ ਬੜੀ ਵੱਡੀ ਪਹਿਲ ਕਦਮੀ ਸੀਐਮ ਸਾਹਿਬ ਨੇ ਆਪ ਬੀੜਾ ਚੱਕਿਆ ਆ। ਐਜੂਕੇਸ਼ਨ ਦਾ ਜਿਹੜਾ ਵਿਭਾਗ ਆ, ਉਹ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ, ਜਿਨ੍ਹਾਂ ਨੂੰ ਸਾਡੇ ਹਲਕੇ ਦੇ ਵਿੱਚ ਸਾਡੇ ਹਰਮਨ ਪਿਆਰੇ ਨੇਤਾ ਸ਼੍ਰੀ ਜੀਤ ਲਾਲ ਭੱਟੀ ਜੀ, ਮਨੋਜ ਭੱਟੀ ਜੀ ਨੂੰ ਜ਼ਿੰਮੇਵਾਰੀ।
देखा देखा माइकल देखा, एल्विस देखा, सब देखा मेरी जान। सारे जग में कहीं नहीं है दूसरा हिंदुस्तान, दूसरा हिंदुस्तान।
ਸਤਾਈ ਤੀਏ ਇਕਿਆਸੀ, ਸਤਾਈ ਚੌਕਾ ਇੱਕ ਸੌ ਅੱਠ, ਸਤਾਈ ਪੰਜਾ ਇੱਕ ਸੌ ਪੈਂਤੀ, ਸਤਾਈ ਛਿੱਕਾ ਇੱਕ ਸੌ ਬਾਹਠ, ਸਤਾਈ ਸੱਤਾ ਇੱਕ ਸੌ ਇਕਾਨਵੇਂ, ਸਤਾਈ ਅੱਠਾ ਦੋ ਸੌ ਸੋਲਾਂ, ਸਤਾਈ ਨਾਇਆ ਦੋ ਸੌ ਤਰਤਾਲੀ, ਸਤਾਈ ਦਹਾ ਦੋ ਸੌ ਸੱਤਰ।
ਇਸ ਮੌਕੇ ਮਦਨ ਸਿੰਘ ਬਲਾਕ ਪ੍ਰਧਾਨ, ਭੁਪਿੰਦਰ ਦੇਵ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਸਤਨਾਮ ਮਨਕੋਟੀਆ, ਸੁਖਦੇਵ ਲਾਲ ਕੋਆਰਡੀਨੇਟਰ ਬੁੱਧੀਜੀਵੀ wing, Gurdeep Singh Gill coordinator youth wing, Gurpreet Singh Bhogal committee member ਹਲਕਾ ਆਦਮਪੁਰ ਪੰਜਾਬ ਸਿੱਖਿਆ ਕ੍ਰਾਂਤੀ, ਸਰਪੰਚ ਅਮਨਦੀਪ, ਦੀਪਕ ਕੁਮਾਰ ਹਲਕਾ ਆਦਮਪੁਰ ਇੰਚਾਰਜ ਸਿੱਖਿਆ ਵਿਭਾਗ, ਰਵੀਕਾਂਤ ਬਲਾਕ ਇੰਚਾਰਜ ਸਿੱਖਿਆ ਵਿਭਾਗ ਅਤੇ ਹੋਰ ਆਦਿ ਸ਼ਾਮਲ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।